ਕਿਵੇਂ ਦੁਹਾਈਆਂ ਪਾਈਆਂ, ਕਿਵੇਂ ਦੇਖਦੇ ਹੋ?
ਮੈਂ ਮੈਂ ਹੈਰਾਨ ਹੂੰ, ਆ ਸਾਰੀ ਮੰਡੀ ਇੱਥੇ ਖੜੀ ਹੈ, ਚੀਕਾਂ ਮਾਰ ਰਹੀ ਹੈ। ਮੈਂ ਇਹਨਾਂ ਨੂੰ ਪੁੱਛਿਆ ਵੀ ਤੁਹਾਡਾ ਐਮਐਲਏ ਬੁੱਧਰਾਮ ਕਿੱਥੇ ਹੈ? ਕਹਿੰਦੇ ਬੁੱਧਰਾਮ ਦੀ ਅਸੀਂ ਸ਼ਕਲ ਨਹੀਂ ਦੇਖੀ, ਈਓ ਨਹੀਂ ਇੱਥੇ ਆਇਆ, ਪ੍ਰਸ਼ਾਸਨ ਦਾ ਇੱਕ ਬੰਦਾ ਨਹੀਂ ਆਇਆ। ਡੀਸੀ ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੂੰ ਇਹਦੇ ਬਾਰੇ ਪਤਾ ਤੱਕ ਨਹੀਂ ਹੈ। ਮੈਂ ਹੈਰਾਨ ਹਾਂ ਕਿ ਜਿਸ ਮੰਡੀ 'ਚ ਆਪਾਂ ਸੀਵਰ ਵਗੈਰਾ ਲਗਾ, ਲੋਕੀ ਮੰਗ ਰਹੇ ਸੀ ਤੇ ਨਾਲ ਦੀ ਨਾਲ ਸੀਵਰ ਲੱਗਦਾ ਸੀ, ਅੱਜ ਉਹ ਸੀਵਰ ਜਿਹੜਾ ਲਾ ਉਹਦੀ ਸਫਾਈ ਤੱਕ ਨਹੀਂ ਕੀਤੀ। ਇੰਨਾ ਬੁਰਾ ਹਾਲ ਸੀਵਰ ਦਾ ਹੈਗਾ ਕਿ ਪੰਦਰਾਂ ਦਿਨ ਤੋਂ ਗੰਦੇ ਪਾਣੀ 'ਚੋਂ ਲੋਕੀ ਬਾਹਰ ਨਹੀਂ ਨਿਕਲ ਸਕਦੇ। ਆਪ ਦੇ ਪੈਸਿਆਂ ਦੇ ਨਾਲ ਲੋਕੀ ਪੰਪ ਸੈੱਟ ਲਾ ਕੇ, ਡੀਜ਼ਲ ਲਾ ਕੇ ਆਪਣਾ ਪਾਣੀ ਕੱਢਣ 'ਚ ਲੱਗੇ ਨੇ। ਨਾ ਪ੍ਰਸ਼ਾਸਨ, ਨਾ ਐਮਐਲਏ, ਨਾ ਸਰਕਾਰ, ਨਾ ਕਮੇਟੀ। ਇਸ ਤਰ੍ਹਾਂ ਲੋਕੀ ਕਿਵੇਂ ਚੱਲਣਗੇ? ਮੈਂ ਹੈਰਾਨ ਆ ਕਿ ਮੁੱਖ ਮੰਤਰੀ ਡ੍ਰਿਪ ਲਾ ਕੇ ਜਾ ਕੇ ਹਸਪਤਾਲ 'ਚ ਬਹਿ ਜਾਂਦਾ ਹੈ, ਦੋ ਦਿਨ ਹਵਾਈ ਗੇੜੇ ਲਾ ਕੇ, ਤੇ ਉਹਨਾਂ ਦਾ ਮੁੱਖ ਮੰਤਰੀ ਕਹਿੰਦਾ ਹੈ ਕਿ ਮੁੱਖ ਮੰਤਰੀ ਸਾਹਿਬ ਨੇ ਹੈਲੀਕਾਪਟਰ ਲੋਕਾਂ ਦੇ ਹਵਾਲੇ ਕਰਤਾ ਤੇ ਗੱਡੀ 'ਚ ਉਹਨਾਂ ਨੂੰ ਜਾਣਾ ਪਿਆ, ਜਿਹਦੇ ਕਰਕੇ ਉਹਦੀ ਤਬੀਅਤ ਇੰਨੀ ਵਿਗੜ ਗਈ, ਉਹ ਤਾਂ ਹਸਪਤਾਲ 'ਚ ਗਏ ਜੀ। ਬਈ ਉਹ ਹਸਪਤਾਲ 'ਚ ਗਏ ਤੇ ਫਿਰ ਐਮਐਲਏ ਸਾਹਿਬ ਕੀ ਕਰ ਰਹੇ ਨੇ? ਉਹ ਤਾਂ ਇੱਥੇ ਹਨ। ਬੁੱਧਰਾਮ ਜੀ, ਜੇ ਤੁਸੀਂ ਮੇਰੀ ਗੱਲ ਸੁਣ ਰਹੇ ਹੋ, ਇੱਕ ਵਾਰੀ ਨਹੀਂ ਦੋ ਵਾਰੀ ਤੁਸੀਂ ਜਿੱਤ ਚੁੱਕੇ ਹੋ, ਜਰਾ ਆ ਕੇ ਤੇ ਹਾਲ ਦੇਖੋ। ਸੁੱਤੀ ਹੋਈ ਸਰਕਾਰ ਨੂੰ ਜਗਾਓ, ਅਫਸਰਾਂ ਨੂੰ ਜਗਾਓ ਜਿਹੜੇ ਲੱਖਾਂ ਦੀ ਤਨਖਾਹ ਲੈਂਦੇ ਨੇ, ਤੇ ਉਹਨਾਂ ਤੋਂ ਕੰਮ ਕਰਾਓ। ਅੱਜ ਲੋਕਾਂ ਨੇ ਆਪਣੇ ਪੈਸਿਆਂ ਦੇ ਨਾਲ ਇੱਥੇ ਕਰ ਰਹੇ ਨੇ। ਦੋ ਪੰਪ ਸੈੱਟ ਮੈਂ ਦੇ ਕੇ ਗਈ ਹਾਂ ਤੇ ਲੱਖ ਰੁਪਏ ਦਾ ਡੀਜ਼ਲ ਅਕਾਲੀ ਦਲ ਇਹਨਾਂ ਨੂੰ ਦਊਗਾ ਪਾਣੀ ਕੱਢਣ ਵਾਸਤੇ। ਇਹਦੇ ਬਾਅਦ ਅਸੀਂ ਚੌੜੀ ਗਲੀ ਵੀ ਜਾ ਰਹੇ ਹਾਂ ਤੇ ਮੈਂ ਸਿੰਗਲਾ ਸਾਹਿਬ, ਵਿਜੇ ਸਿੰਗਲਾ ਜੀ ਨੂੰ ਵੀ ਕਹਿਣਾ ਚਾਹੁੰਦੀ ਹਾਂ, ਸਾਰਾ ਮਾਨਸਾ ਡੁੱਬਿਆ ਪਿਆ, ਸ਼ਹਿਰ ਤੁਹਾਡਾ ਬੰਦ ਪਿਆ ਹੈਗਾ। ਮਹੀਨੇ ਪਹਿਲੇ ਮੈਂ ਉਸ ਸ਼ਹਿਰ 'ਚ ਗਈ ਸੀ ਤੇ ਡੀਸੀ ਸਾਹਿਬ ਨੂੰ ਫੋਨ ਕਰਕੇ ਕਿਹਾ ਸੀ ਕਿ ਗੋਡੇ ਗੋਡੇ ਪਾਣੀ ਆ, ਗੋਡੇ ਪਾਣੀ, ਉਹ ਲੱਕ ਤਾਈਂ ਪਹੁੰਚ ਗਿਆ, ਮਹੀਨੇ ਭਰ ਤੋਂ ਪਾਣੀ ਬਾਹਰ ਨਹੀਂ ਨਿਕਲਿਆ। ਉਸ ਡੁੱਬਦੇ ਹੋਏ ਸ਼ਹਿਰ ਨੂੰ ਸਿੰਗਲਾ ਸਾਹਿਬ, ਵਿਦੇਸ਼ ਦਾ ਦੌਰਾ ਤੁਸੀਂ ਸੁਣਿਆ, ਛੁੱਟੀ ਮਨਾ ਕੇ ਆਏ ਹੋ ਜੀ, ਸਦਕੇ ਛੁੱਟੀ ਮਨਾਓ, ਲੇਕਿਨ ਜਿਹੜੀ ਜ਼ਿੰਮੇਵਾਰੀ ਲੋਕਾਂ ਨੇ ਦਿੱਤੀ ਹੈ, ਜਾ ਕੇ ਉਹਨਾਂ ਦਾ ਪਾਣੀ ਕਢਵਾਓ। ਜਿਹੜੇ ਲੱਖਾਂ ਦਾ ਤੁਸੀਂ ਉੱਥੇ ਅਫਸਰਾਂ ਨੂੰ ਤਨਖਾਹ ਦਿੰਦੇ, ਉਹਨਾਂ ਤੋਂ ਕੰਮ ਕਰਾਓ ਤੇ ਜਿਹੜਾ ਦੋ ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਖਜ਼ਾਨੇ ਦੇ ਉੱਤੇ ਚਾੜਦਾ, ਉਸ ਖਜ਼ਾਨੇ ਵਿੱਚੋਂ ਪੈਸੇ ਕੱਢੋ। ਤੇ ਕੇਜਰੀਵਾਲ ਨੂੰ ਮੈਂ ਕਹਿੰਦੀ ਹਾਂ ਕਿ ਦਿੱਲੀ ਵਿੱਚ ਤੁਸੀਂ ਆਪਣੀ ਭ੍ਰਿਸ਼ਟਾਚਾਰ ਵਾਲੀ ਤੁਹਾਡੇ ਘੁਟਾਲੇ ਦੇ ਕੇਸ ਤੇ ਤੁਸੀਂ ਤਰੀਕ ਵਿੱਚ ਉੱਥੋਂ ਤੁਸੀਂ ਆਪਣੀ ਭੱਜਣ ਵਾਸਤੇ ਲਿਖ ਕੇ ਦਿੱਤਾ ਅਦਾਲਤ ਨੂੰ ਕਿ ਮੈਨੂੰ ਦਿੱਲੀ ਪੰਜਾਬ ਦੇ ਹੜ੍ਹਾਂ ਵਿੱਚ ਮੈਨੂੰ ਕੰਮ ਹੈ, ਤੇ ਹੜ੍ਹਾਂ ਨੂੰ ਤੁਸੀਂ ਦੇ ਕੇ ਕੀ ਗਏ? ਦੁਆਨੀ ਤੁਸੀਂ ਨਹੀਂ ਦਿੱਤੀ, ਦੁਆਨੀ ਤੁਹਾਡੇ ਮੁੱਖ ਮੰਤਰੀ ਨੇ ਐਲਾਨ ਨਹੀਂ ਕੀਤਾ, ਨਾ ਤੁਹਾਡੇ ਕੇਂਦਰ ਦੇ ਖੇਤੀਬਾੜੀ ਮੰਤਰੀ ਆ ਕੇ ਇੱਥੇ ਤਾਈਂ ਪਾਣੀ ਵਿੱਚ ਘੁੰਮ ਕੇ ਚਲੇ ਗਏ, ਫਸਲਾਂ ਨੂੰ ਦੇਖ ਕੇ ਇੱਕ ਦੁਆਨੀ ਉਹਨਾਂ ਨੇ ਐਲਾਨ ਨਹੀਂ ਕੀਤੀ। ਅਫਗਾਨਿਸਤਾਨ 'ਚ ਭੂਚਾਲ ਆਂਦਾ, ਚੌਵੀ ਘੰਟੇ ਦੇ ਅੰਦਰ ਸਾਡਾ ਦੇਸ਼ ਉੱਥੇ ਮਦਦ ਭੇਜਦਾ ਹੈ। ਇੱਥੇ ਲੋਕੀ ਭਾਵੇਂ ਡੁੱਬ ਜਾਣ, ਭਾਵੇਂ ਸ਼ਹਿਰ ਡੁੱਬ ਜਾਏ, ਭਾਵੇਂ ਅਨਾਜ ਮੰਡੀ ਡੁੱਬ ਜਾਏ, ਨਾ ਕੇਂਦਰ ਨੂੰ ਪਰਵਾਹ, ਨਾ ਸੂਬੇ ਦੀ ਸਰਕਾਰ ਨੂੰ ਪਰਵਾਹ। ਇਹ ਪੰਜਾਬ ਦੇ ਲੋਕੀ ਜਾਣ ਕਿੱਥੇ? ਇਹਨਾਂ ਦੇ ਨਾਲ ਮਤਰੇਈ ਮਾਂ ਦਾ ਸੁਭਾਅ ਕਿਉਂ ਆਪਾਂ ਕਰਦੇ ਆ? ਮੈਂ ਲੋਕਾਂ ਨੂੰ ਵਿਸ਼ਵਾਸ ਦਿਲਾਉਂਦੀ ਹਾਂ, ਤੁਹਾਡੀ ਖੇਤਰੀ ਪਾਰਟੀ ਤੁਹਾਡੇ ਨਾਲ ਖੜੀ ਹੈ।
ਕੋਈ ਸਾਡੀ ਮਦਦ ਚ ਨਾ ਆਇਆ, ਅਸੀਂ ਇੱਕ ਦੂਜੇ ਦੀ ਮਦਦ ਕਰਕੇ ਇਸ ਨਰਕ ਤੋਂ ਤੁਹਾਨੂੰ ਕੱਢਾਂਗੇ। ਜਿਸ ਦਿਨ ਤੁਸੀਂ ਸਾਡੀ ਸਰਕਾਰ ਬਣਾ ਦੀ, ਇਹ ਸੀਵਰ ਸਿਸਟਮ ਨੂੰ ਇਹੋ ਜਿਹਾ ਕਰਾਂਗੇ ਕਿ ਇਹੋ ਜਿਹਾ ਪਾਣੀ ਕਦੇ ਇੱਥੇ ਖੜਾ ਨਹੀਂ ਹੋਊਗਾ। ਤੇ ਔਖੇ ਸਮੇਂ ਵਿੱਚ ਕੋਈ ਤੁਹਾਡੇ ਨਾਲ ਖੜੇ ਨਾ ਖੜੇ, ਤੁਹਾਡੀ ਆਪਣੀ ਖੇਤਰੀ ਪਾਰਟੀ ਆ ਤਕੜੀ ਤੁਹਾਡੇ ਨਾਲ ਖੜੂਗੀ। ਜਿੰਨੇ ਜੋਗੇ ਆ ਅੱਜ ਵੀ ਖੜ ਰਹੇ ਆ, ਕੱਲ ਤੁਸੀਂ ਵੱਧ ਤਾਕਤ ਦਿੱਤੀ, ਇਸ ਤੋਂ ਵੱਧ ਕਰਕੇ ਦਿਖਾਓ।
ਬਾਬਾ ਜੀ, ਪੰਜਾਬ 'ਚ ਜਿਹੜਾ ਹੜ੍ਹ ਆਇਆ, ਬੀਐਮਬੀ ਦੇ ਆਗੂਆਂ ਨੇ ਵੀ ਕਹਿਤਾ ਵੀ ਅਸੀਂ ਸਰਕਾਰ ਨੂੰ ਅਪ੍ਰੈਲ 'ਚ ਹੀ ਜਾਣੂ ਕਰਾਤਾ ਸੀ। ਇਹ ਮੈਨ ਮੇਡ ਹੜ੍ਹ ਸੀਗਾ, ਕਿਵੇਂ ਦੇਖਦੇ ਹੋ?
ਬਿਲਕੁਲ ਸਹੀ ਗੱਲ ਹੈ। ਇਹ ਕੱਲ- ਕੱਲੀ ਕੁਦਰਤੀ ਆਪਦਾ ਨਹੀਂ ਹੈ। ਹਾਂ, ਕੁਦਰਤ ਦਾ ਪਾਣੀ ਵੱਧ ਆਇਆ ਹੋਊਗਾ, ਲੇਕਿਨ ਸਰਕਾਰ ਦੀ ਵੱਡੀ ਅਣਗਹਿਲੀ ਕਰਕੇ ਜਿਹੜੇ ਬਾਦਲ ਸਾਹਿਬ ਫਰਵਰੀ ਮਾਰਚ ਦੇ ਮਹੀਨੇ 'ਚ ਸਾਰੇ ਪ੍ਰਸ਼ਾਸਨ ਨੂੰ ਇਕੱਠਾ ਕਰਕੇ ਡੈਮਾਂ ਵਾਲਿਆਂ ਨੂੰ ਪੁੱਛਦੇ ਸੀ ਡੈਮਾਂ 'ਚ ਪਾਣੀ ਕਿੰਨਾ ਹੈਗਾ, ਨਦੀਆਂ ਦਾ, ਨਹਿਰਾਂ ਦਾ, ਸਾਫ ਸਫਾਈ ਬਾਰੇ ਸਾਰਾ ਕੁਝ ਪਤਾ ਕਰਦੇ ਸੀ, ਪੂਰਾ ਕੁਝ ਤਿਆਰੀ ਕਰਕੇ ਰੱਖਦੇ ਸੀ, ਜਿੰਨੇ ਪੈਸੇ ਜਿੱਥੇ ਭੇਜਨੇ ਉਹ ਸਾਰਾ ਕੁਝ ਕਰਾਉਂਦੇ ਸੀ। ਇਹ ਮੈਨੂੰ ਦੱਸ ਦੇਣ ਤਿੰਨ ਸਾਲ 'ਚ ਜਿਹਨਾਂ ਨੇ ਇੱਕ ਵੀ ਮੀਟਿੰਗ ਬੁਲਾਈ ਹੈ। ਜੇ ਤਿੰਨ ਸਾਲ 'ਚ ਤੁਸੀਂ ਸੀਵਰ ਦੀ ਸਫਾਈ ਨਹੀਂ ਕੀਤੀ, ਮੈਨੂੰ ਲੱਗਦਾ ਕਾਂਗਰਸੀਆਂ ਨੇ ਵੀ ਨਹੀਂ ਕੀਤੀ ਹੋਣੀ ਹੈ। ਜੇ ਸੀਵਰ ਤੱਕ ਸ਼ਹਿਰ ਦੀ ਸਫਾਈ ਨਹੀਂ ਕਰ ਸਕਦੇ, ਫਿਰ ਨਹਿਰਾਂ ਦੀ ਤਾਂ ਕਿੰਨੀ ਸਫਾਈ ਕੀਤੀ ਹੋਊਗੀ। ਡੈਮ ਦਾ ਤਾਂ ਆਪਾਂ ਦੇਖ ਹੀ ਲਿੱਤਾ, ਡੈਮ ਵਾਲੇ ਆਪ ਦੱਸ ਰਹੇ, ਰਣਜੀਤ ਸਾਗਰ ਡੈਮ ਜਿਹੜਾ ਪੰਜਾਬ ਸਰਕਾਰ ਦੇ ਥੱਲੇ ਆਉਂਦਾ ਹੈ, ਡੈਮ ਦਾ ਸਭ ਤੋਂ ਜਿਹੜਾ ਜ਼ਿਆਦਾ ਸਤਰ ਹੁੰਦਾ ਹੈ, ਡੇਂਜਰ ਲੈਵਲ ਤੋਂ ਵੀ ਜਦ ਵੱਧ ਗਿਆ ਤਾਂ ਵੀ ਪਾਣੀ ਨਹੀਂ ਛੱਡਿਆ। ਤੇ ਫਿਰ ਜਦ ਡੈਮ ਟੁੱਟਣ ਦੇ ਹਾਲਾਤ ਆਏ, ਐ ਪਾਣੀ ਛੱਡਿਆ ਕਿ ਸਾਰੇ ਬੰਨ ਤੋੜ ਕੇ ਸਾਰਾ ਪੰਜਾਬ ਡੁਬੋਤਾ। ਇਹ ਨਲਾਇਕ ਮੁੱਖ ਮੰਤਰੀ, ਗੈਰ ਤਜਰਬੇਦਾਰ ਇੱਕ ਸਰਕਾਰ ਬਣਾਉਣ ਦਾ ਨਤੀਜਾ ਅੱਜ ਪੰਜਾਬ ਦੇ ਲੋਕੀ ਭੁਗਤ ਰਹੇ।